ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ, ਉਹਨਾਂ ਦੀ ਯਾਦ ਅਸੀਂ ਮਨਾ ਰਹੇ ਹਾਂ। ਆਓ ਸਾਰੀ ਸੰਗਤ ਨੇ ਰਲ ਕੇ ਮਿਲ ਕੇ ਕੀਰਤਨ ਦੇ ਵਿੱਚ ਜੁੜਨਾ ਹੈ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਸਾਰੀ ਸੰਗਤ ਰਲ ਕੇ ਮਿਲ ਕੇ ਨਾਲ ਕੀਰਤਨ ਕਰਿਓ ਜੀ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਐਸੀ ਮਰਨੀ ਜੋ ਮਰੈ, ਐਸੀ ਮਰਨੀ ਜੋ।
ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਐਸੀ ਮਰਨੀ ਜੋ ਮਰੈ, ਮਰਨਾ ਹੋਏ। ਜਾ ਕੋ ਹਰ ਰੰਗ।
ਤਨ ਦੇ ਮਰਨ ਤੋਂ ਪਹਿਲਾਂ ਜੇ ਮਨ ਮਰ ਜਾਏ ਤੇ ਉਹਨੂੰ ਜੀਵਨ ਮੁਕਤੀ ਕਹਿੰਦੇ ਨੇ। ਧਿਆਨ ਰੱਖਣਾ, ਜੇ ਮਨ ਨਾ ਮਰੇ ਤੇ ਤਨ ਮਰ ਜਾਏ, ਉਹ ਭਟਕਦਾ ਹੈ। ਇਹ ਮਨ ਕੇਤੜਿਆਂ ਜੁਗ ਭਰਮਿਆ, ਇਸ ਗੱਲ ਨੂੰ ਸਮਝਣਾ ਹੈ। ਜੀਵਨ ਵਿੱਚ ਜੇ ਤੁਸੀਂ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਅੱਜ ਜੋ ਗੁਰਮਤਿ ਸਮਾਗਮ ਕਰਾਇਆ ਹੀਰਾ ਮਹਿਲ ਨਾਭਾ ਦੇ ਵਿੱਚ, ਇਹਦੇ ਬਾਰੇ ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਰਨ ਮੁਨਸਾ ਸੂਰਿਆ ਹੱਕ ਹੈ ਜੇ ਹੋਏ ਮਰਨ ਪਰਵਾਨੋ, ਸੂਰੇ ਸਹੀ ਆਗੈ ਆਖੀਐ ਦਰਗਹਿ ਪਾਵਹਿ ਸਾਚੀ ਮਾਨੋ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਇਹ ਸ਼ਹੀਦੀ ਸਪਤਾਹ ਜੋ ਸਮੁੱਚੀਆਂ ਸੰਗਤਾਂ ਬੜੇ ਸ਼ਰਧਾ, ਬੜੀ ਭਾਵਨਾ, ਬੜੇ ਪ੍ਰੇਮ ਨਾਲ ਮਨਾ ਰਹੀਆਂ ਨੇ। ਅੱਜ ਦਾ ਉਹ ਦਿਹਾੜਾ ਜਦੋਂ ਸਰਬੰਸਦਾਨੀ ਅੰਮ੍ਰਿਤ ਕੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਆਨੰਦਾਂ ਨੇ ਪੁਰੀ ਨੂੰ ਤਿਆਗ ਕਰਕੇ ਚਮਕੌਰ ਦੀ ਗੜ੍ਹੀ ਵਿੱਚ ਪਹੁੰਚਦੇ ਨੇ। ਚਾਲੀ ਸਿੰਘ, ਦੋ ਸਾਹਿਬਜ਼ਾਦੇ ਵੱਡੇ ਬਾਬਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਅੱਜ ਦੇ ਦੁਨੀਆ ਦੀ ਉਹ ਅਸਾਮੀ ਜੰਗ, ਇੱਕ ਪਾਸੇ ਦਸ ਲੱਖ ਫੌਜਾਂ ਦਾ ਘੇਰਾ, ਇੱਕ ਪਾਸੇ ਚਾਲੀ ਭੁੱਖੇ ਪਿਆਸੇ ਗੁਰੂ ਕੇ ਸਿੰਘ, ਦੋ ਗੁਰੂ ਕੇ ਲਾਲ, ਜਿਨ੍ਹਾਂ ਨੇ ਮੈਦਾਨੇ ਜੰਗ ਅੰਦਰ ਜੂਝਦਿਆਂ ਜ਼ਬਰ ਜ਼ੁਲਮ ਦਾ ਟਾਕਰਾ ਕਰਦਿਆਂ ਹੋਇਆਂ ਅੱਜ ਦੇ ਦਿਨ ਸ਼ਹਾਦਤਾਂ ਪ੍ਰਾਪਤ ਕੀਤੀਆਂ।
ਸਾਧ ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਸੀ ਬਹੁਤ ਹੀ ਸਤਿਕਾਰਯੋਗ ਪੰਥ ਦੇ ਮਹਾਨ ਕੇਸਰੀ ਭਾਈ ਸਾਹਿਬ ਭਾਈ ਗੁਰੂ ਭਗਵੰਤ ਸਿੰਘ ਜੀ ਸ਼ਹੀਦੀ ਸਭਾ ਭਰਾਈ ਕੇ ਕਰਵਾਏ ਨੇ।
ਉਹਨਾਂ ਸਮੂਹ ਸ਼ਹੀਦਾਂ ਨੂੰ ਸ਼ਰਧਾ, ਸਤਿਕਾਰ, ਅਕੀਦਤ ਭੇਟ ਕਰਨ ਲਈ ਸਤਿਗੁਰੂ ਪਾਤਸ਼ਾਹ ਜੀ ਦੇ ਛੋਟੇ ਲਖਤੇ ਜਿਗਰ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਜਿਨ੍ਹਾਂ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰਵਾ ਦਿੱਤਾ ਗਿਆ, ਉਹਨਾਂ ਨੂੰ ਯਾਦ ਕਰਦਿਆਂ, ਪੂਜਨੀਕ ਮਾਤਾ ਜੀ ਮਾਤਾ ਗੁਜਰ ਕੌਰ ਜੀ ਨੂੰ ਯਾਦ ਕਰਦਿਆਂ ਹੀਰਾ ਮਹਿਲ ਨਾਭਾ ਵਿਖੇ ਸ਼ਾਹੀ ਪਰਿਵਾਰ ਵੱਲੋਂ ਅੱਜ ਦਾ ਜੋ ਸਫਰੇ ਸ਼ਹਾਦਤ ਦਾ ਸਮਾਗਮ, ਜੋ ਉਹ ਪਲ, ਜੋ ਉਹ ਘੜੀਆਂ, ਜਦੋਂ ਅਨੰਦਪੁਰ ਸਾਹਿਬ ਤੋਂ ਚੱਲ ਕਰਕੇ ਪੂਜਨੀਕ ਮਾਤਾ ਜੀ ਮਾਤਾ ਗੁਜਰੀ ਜੀ, ਉਹਨਾਂ ਦੇ ਛੋਟੇ ਸਾਹਿਬਜ਼ਾਦੇ, ਸਾਹਿਬ ਪੋਤਰੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਪੜਾਅ ਦਰ ਪੜਾਅ ਚੱਲਦਿਆਂ ਕੁੰਮੇ ਮਾਸ਼ਕੀ ਤੋਂ ਗੰਗੂ ਬ੍ਰਾਹਮਣ ਦੇ ਘਰ ਸਹੇੜੀ, ਸਹੇੜੀ ਤੋਂ ਮੋਰਿੰਡੇ, ਮੋਰਿੰਡੇ ਤੋਂ ਫਿਰ ਜਦੋਂ ਫਤਿਹਗੜ੍ਹ ਠੰਡੇ ਬੁਰਜ ਵਿੱਚ ਲਿਆਂਦਾ ਗਿਆ ਸਰਹੰਦ ਵਿਖੇ, ਉਹ ਸਾਰੇ ਸਮੇਂ ਨੂੰ ਅੱਜ ਸੰਗਤਾਂ ਜਿਹੜੀਆਂ ਨੇ ਆਪਣੇ ਤਨ ਤੇ ਮਹਿਸੂਸ ਕਰਦੀਆਂ ਨੇ।
ਜਥੇ ਪਾਸੋਂ ਭਾਈ ਗੁਰਕਿਰਪਾਲ ਸਿੰਘ ਜੀ, ਜਿਨ੍ਹਾਂ ਨੇ ਸਤਿਗੁਰਾਂ ਦੀ ਇਲਾਹੀ ਬਾਣੀ, ਰੱਬੀ ਬਾਣੀ ਦਾ ਕੀਰਤਨ ਸਾਨੂੰ ਸਰਵਣ ਕਰਾ ਕੇ ਗੁਰੂ ਚਰਨਾਂ ਨਾਲ ਜੋੜਨਾ ਕੀਤਾ ਹੈ। ਸੋ ਉਹਨਾਂ ਮਹਾਨ ਸ਼ਹੀਦਾਂ ਦੀ, ਅਮਰ ਸ਼ਹੀਦਾਂ ਦੀ ਯਾਦ ਆਪਾਂ ਨੂੰ ਮਨਾਉਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਸਮੁੱਚੇ ਸ਼ਾਹੀ ਪਰਿਵਾਰ ਦੇ, ਜਿਨ੍ਹਾਂ ਨੇ ਇਹ ਚੰਗੀ ਸੋਚ ਲੈ ਕੇ ਉਹਨਾਂ ਸਾਡੇ ਬਾਬਿਆਂ ਦੀ ਯਾਦ, ਉਹਨਾਂ ਗੁਰੂ ਕੇ ਲਾਲਾਂ ਦੀ ਯਾਦ ਮਨਾਉਣ ਦਾ ਸੁਭਾਗ ਪ੍ਰਾਪਤ ਹੋਇਆ ਹੈ।
ਉਹਨਾਂ ਪਲਾਂ ਨੂੰ ਯਾਦ ਕਰਕੇ ਮਨਾਂ ਅੰਦਰ ਵੈਰਾਗ ਲੈ ਕਰਕੇ ਉਹਨਾਂ ਸ਼ਹੀਦਾਂ ਨੂੰ ਸ਼ਰਧਾ, ਸਤਿਕਾਰ, ਅਕੀਦਤ ਭੇਟ ਕਰਦਿਆਂ ਸ਼ਾਹੀ ਪਰਿਵਾਰ ਵੱਲੋਂ ਅੱਜ ਦੇ ਗੁਰਮਤਿ ਸਮਾਗਮ ਕਰਵਾਏ ਗਏ, ਜਿਨ੍ਹਾਂ ਦੇ ਵਿੱਚ ਜਿੱਥੇ ਸੰਗਤਾਂ ਹਾਜ਼ਰੀਆਂ ਲਵਾ ਰਹੀਆਂ ਨੇ, ਉੱਥੇ ਦਾਸਾਂ ਨੂੰ ਵੀ ਹਾਜ਼ਰੀ ਲਵਾਉਣ ਦਾ ਸੁਭਾਗ ਪ੍ਰਾਪਤ ਹੋਇਆ।
ਮਹਾਰਾਜਾ ਰਣਜੀਤ ਸਿੰਘ ਜੀ, ਮਹਾਰਾਣੀ ਉਮਾ ਸਿੰਘ ਜੀ, ਰਾਜਾ ਭਾਨੂੰ ਪ੍ਰਤਾਪ ਸਿੰਘ ਜੀ, ਰਾਣੀ ਪ੍ਰੀਤੀ ਸਿੰਘ ਜੀ, ਕੁੰਵਰ ਅਭੀ ਅਭੈ ਪ੍ਰਤਾਪ ਸਿੰਘ ਜੀ, ਸਮੁੱਚੇ ਪਰਿਵਾਰ ਵੱਲੋਂ
ਦਾਸ ਦੇ ਨਾਲ ਅਤੀ ਸਤਿਕਾਰਯੋਗ ਸਰਦਾਰ ਸਤਵਿੰਦਰ ਸਿੰਘ ਜੀ ਟੌਹੜਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਦਾ ਪਰਿਵਾਰ ਦੇ ਨਾਲ ਆਪਣਾ ਬਹੁਤ ਲਗਾਵ, ਪ੍ਰੇਮ, ਪਿਆਰ ਹੈ, ਉਹ ਉਚੇਚੇ ਤੌਰ ਤੇ ਉਹ ਵੀ ਸੰਗਤਾਂ ਦੇ ਦਰਸ਼ਨ ਕਰਨ ਲਈ ਪਹੁੰਚੇ।
ਇਹ ਉਪਰਾਲਾ ਕੀਤਾ ਗਿਆ ਹੈ। ਸੋ ਹੁਣ ਮੈਂ ਬੇਨਤੀ ਕਰੂੰਗਾ ਬਹੁਤ ਸਤਿਕਾਰਯੋਗ
ਆਓ ਅੱਜ ਦੀ ਇਹ ਗਾਥਾ, ਇਹ ਸ਼ਹੀਦੀ ਦਿਹਾੜੇ ਇਤਿਹਾਸ ਇਹਨਾਂ ਤੋਂ ਆਪਣੇ ਬੱਚਿਆਂ ਨੂੰ ਜਾਣੂ ਕਰਵਾਈਏ।
ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੀ ਪਾਵਨ ਮੁਕੱਦਸ ਨਗਰੀ ਤੋਂ ਪਹੁੰਚੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਗੁਰਦੁਆਰਾ ਸੰਗਤ ਸਾਹਿਬ ਲੰਗਰ ਹਾਲ ਦੇ ਵਿੱਚ ਗੁਰੂ ਕਾ ਲੰਗਰ ਟੁੱਟ ਵਰਤ ਰਿਹਾ ਹੈ।
ਵਾਹਿਗੁਰੂ ਵਾਹਿਗੁਰੂ। ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਨ ਸ਼ਬਦ ਵਿਚਾਰੈ। ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ, ਸਤਿਗੁਰਾਂ ਦੀ ਰੱਬੀ ਬਾਣੀ ਬਹੁਤ ਹੀ ਮਿੱਠੀ ਰਸਨਾ ਤੋਂ।
ਅੱਛਾ ਜੀ, ਠੀਕ ਹੈ। ਕੀ ਹੋਇਆ ਆਂਦਾ ਨਹੀਂ ਆਪਣੇ? ਇਹ ਕੀ ਹੈ? ਅੱਛਾ ਜੀ, ਦਰਵੇ ਖਬਰ ਜੀ। ਹਾਂ, ਠੀਕ ਹੈ। ਤੇ ਇਹ
ਗੁਰੂ ਕਾ ਲੰਗਰ ਵੀ ਛਕਦੇ ਹੋਏ ਆਓ ਇੱਕ ਸਤਿਕਾਰ ਹੈ ਜੈਕਾਰਾ, ਉਸ ਤੋਂ ਉਪਰੰਤ ਬਹੁਤ ਹੀ ਸਤਿਕਾਰ ਤੇ ਸਨਮਾਨਯੋਗ ਭਾਈ ਗੁਰਕਿਰਪਾਲ ਸਿੰਘ ਜੀ, ਬੀਬੀ ਕੌਲਾਂ ਭਲਾਈ ਕੇਂਦਰ, ਜੋ ਆਪ ਸੰਗਤਾਂ ਨੂੰ ਚਾਲੀ ਮਿੰਟ ਤੱਕ ਗੁਰੂ ਚਰਨਾਂ ਦਾ ਬੋਲਣਗੇ ਰੱਬੀ ਬਾਣੀ ਦੇ ਕੀਰਤਨ ਰਾਹੀਂ। ਆਓ ਇਹਨਾਂ ਦਾ ਸਤਿਕਾਰ, ਜਿਨ੍ਹਾਂ ਦੇ ਯਤਨਾਂ ਦਾ ਸਦਕਾ, ਜਿਨ੍ਹਾਂ ਦੇ ਉੱਦਮ ਦਾ ਸਦਕਾ ਵੱਖ ਵੱਖ ਲਹਿਰਾਂ ਚਲਾ ਕੇ ਉਹਨਾਂ ਮਹਾਨ ਸ਼ਹੀਦਾਂ ਨੂੰ, ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰੀਏ ਔਰ ਉਹਨਾਂ ਦੀ ਯਾਦ ਦੇ ਵਿੱਚ ਜੋ ਬੈਠੇ ਨੇ, ਉਹ ਮੈਂ ਅਦਬ ਤੇ ਸਤਿਕਾਰ ਸਹਿਤ ਬੇਨਤੀ ਕਰੂੰਗਾ, ਚਾਲੀ ਮਿੰਟ ਦੀ ਹਾਜ਼ਰੀ ਭਾਈ। ਸੋ ਉਹਨਾਂ ਤੋਂ ਬੁਲਾਏ ਹੋਏ ਬਹੁਤ ਹੀ ਸਤਿਕਾਰਯੋਗ ਭਾਈ ਗੁਰਕਿਰਪਾਲ ਸਿੰਘ ਜੀ, ਬੀਬੀ ਕੌਲਾਂ ਬਖਸ਼ ਵਾਲੇ ਚਾਲੀ ਮਿੰਟ ਦੀ ਹਾਜ਼ਰੀ ਆਪ ਸੰਗਤਾਂ ਦੇ ਸਨਮੁਖ ਆਉਣਗੇ। ਸੋ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਸਾਹਮਣੇ ਗੁਰਦੁਆਰਾ ਸਾਹਿਬ ਸਿੰਘਸਰ ਸਾਹਿਬ ਵਿਖੇ ਗੁਰੂ ਕੇ ਲੰਗਰ ਅਟੁੱਟ ਵਰਤ ਰਹੇ ਨੇ ਪਰਿਵਾਰ ਵੱਲੋਂ ਆਮ ਸੰਗਤਾਂ ਵਾਸਤੇ, ਜਿੱਥੇ ਗੁਰਸ਼ਬਦ ਦੇ ਲੰਗਰ ਦੀ ਵਿਵਸਥਾ ਕੀਤੀ ਹੈ, ਉੱਥੇ ਆਤਮਿਕ ਖੁਰਾਕ ਗੁਰੂ ਸ਼ਬਦ ਦਾ ਲੰਗਰ ਚੱਲਿਆ ਹੈ ਤੇ ਦੂਜੇ ਪਾਸੇ ਸਾਡੀ ਸਰੀਰਕ ਖੁਰਾਕ ਗੁਰੂ ਕਾ ਲੰਗਰ ਵੀ ਅਟੁੱਟ ਵਰਤ ਰਹੇ ਨੇ। ਜਿਹਨਾਂ ਸੰਗਤਾਂ ਨੇ ਗੁਰੂ ਕਾ ਲੰਗਰ ਛਕਣਾ ਹੋਵੇ, ਉਹ ਕਿਰਪਾ ਕਰਕੇ।
ਇਹਨਾਂ ਦੀ ਪਰਸਨਲ
ਨਹੀਂ ਨਹੀਂ, ਉਹਨਾਂ ਤੋਂ ਵੀ ਦੋਨੋਂ ਡਿਜ਼ਾਈਨ ਅਲੱਗ ਅਲੱਗ ਲੈ ਕੇ ਆਏ। ਕਲੈਕਸ਼ਨ ਤਾਂ ਬਹੁਤ ਵੱਡੀ ਹੈ, ਹੋਣੀ ਚਾਹੀਦੀ। ਬੇਟਾ, ਟੱਚ ਨਾ ਕਰੋ।
ਇਹ ਪਟਿਆਲਾ ਰਿਆਸਤ ਦੀ, ਇਹ ਇਹ ਰਿਆਸਤ।
ਪਟਿਆਲੇ ਦੀ, ਹਾਂਜੀ। ਉੱਤੇ ਲਿਖਿਆ ਕੋਹਿਨੂਰ ਨਾ ਨੰਬਰ, ਸਿਪਾਹੀ ਦਾ ਨੰਬਰ ਨਾਲ ਲਿਖਿਆ ਹੁੰਦਾ, ਰਿਆਸਤ ਪਟਿਆਲਾ।
ਸੋ ਆਓ ਸਭਾ ਕਰੀਏ। ਆਓ ਸਿੰਘ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੀ ਬਾਣੀ ਸੁਰਬਾਣੀ। ਜਿਨ ਕੋ ਨਦਰ ਕਰਮ ਹੋ ਜਾਏ, ਸੱਚੇ ਚਰਨ ਸਮਾਣੀ ਪੀਓ ਸਦਾ ਰਹੋ ਆਨੰਦ, ਜਪਹੁ ਸਤ ਬਾਣੀ। ਆਓ ਸਤਿਗੁਰੂ ਸਤਿਗੁਰੂ ਦੇ ਮੁਖ ਬਾਣੀ ਭਾਈ ਗੁਰਕਿਰਪਾਲ ਸਿੰਘ ਜੀ ਤੁਹਾਡੇ।
ਉਹਨੂੰ ਨਾ ਉਹਦੀ ਕਰ ਲਓ ਬੰਦ, ਇਸ ਕਰਕੇ ਕਰ ਲਓ, ਛੋਟੇ ਚੈਨਲ ਦੇ ਉੱਪਰ ਕਰ ਲਓ। ਉਹ ਚਾਹੇ ਪਲੇਨ ਕਰਕੇ ਫਿਰ ਉਹਦੇ ਵਿੱਚ ਪੈ ਜੂਗੀ ਸੋਸ਼ਲ ਮੀਡੀਆ ਤੇ। ਅੱਛਾ।
ਇਹਨਾਂ ਨੂੰ ਪਹਿਲੇ ਪਹਿਲੇ
ਇਹ ਸਹੀ ਹੈ ਜੀ।
ਬਾਬਾ ਜੀ ਆ ਦੇਖੋ।
ਮਲੇਰਕੋਟਲਾ ਦੇ ਰੁਆਬ ਦੇ ਅਸਦੁੱਲਾ ਖਾਨ, ਅਲੀ ਖਾਨ, ਇਬਰਾਹਿਮ ਖਾਨ, ਅਹਿਮਦ ਖਾਨ। ਸਿੱਖਾਂ ਦੀ ਸਭ ਤੋਂ ਵੱਡੀ ਕਲੈਕਸ਼ਨ ਹੈ ਜੀ। ਦਰਬਾਰ ਦਾ ਤੇ ਕੁਝ ਸਿੱਕੇ ਨੇ। ਇਹ ਸਪਰਿੰਗ ਸਟੀਲ ਦੀ
ਮੇਰੇ ਮਾਲਕ।
ਸਪਰਿੰਗ ਸਟੀਲ ਆ, ਇਹ ਮੈਟਲ ਕਰੋ ਜਿੰਨਾ ਮਰਜ਼ੀ ਮੋੜ ਲਓ, ਨਾ ਨਾ ਇਹਨੇ ਵੀਕ।
ਮੁਕੱਦਸ ਨਗਰੀ ਤੋਂ ਪਹੁੰਚੇ ਨੇ ਵਿਸ਼ੇਸ਼ ਤੌਰ ਤੇ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਰਸ ਭਿੰਨੇ ਕੀਰਤਨ ਰਾਹੀਂ ਨਿਹਾਲ ਕਰਕੇ ਗੁਰੂ ਚਰਨਾਂ ਨਾਲ ਜੋੜਨਾ ਕੀਤਾ ਹੈ। ਸੋ ਆਪ ਸੰਗਤਾਂ ਸਾਰੇ ਹੀ ਬੜੇ ਪ੍ਰੇਮ ਤੇ ਸਤਿਕਾਰ ਸਹਿਤ ਅੱਜ ਦੇ ਇਸ ਸਮਾਗਮ ਦਾ ਜੋ ਸਮੁੱਚੇ ਸ਼ਾਹੀ ਪਰਿਵਾਰ ਵੱਲੋਂ ਉਦਮ ਕੀਤਾ ਗਿਆ, ਉਪਰਾਲਾ ਕੀਤਾ ਗਿਆ ਹੈ,
ਉਹਨਾਂ ਸਾਡੇ ਬਾਬਿਆਂ ਦੀ ਯਾਦ ਮਨਾਉਣ ਦਾ, ਜਿਨ੍ਹਾਂ ਨੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਸਰਬੰਸ ਵਾਰ ਕੇ ਸਿੱਖੀ ਸਰਦਾਰੀ ਬਖਸ਼ੀ ਹੈ। ਸੋ ਆਓ, ਸਾਡੇ ਦਰਮਿਆਨ ਬਹੁਤ ਹੀ ਸਤਿਕਾਰਯੋਗ ਐਮ ਐਲ ਏ ਸਾਹਿਬ ਸਰਦਾਰ ਗੁਰਦੇਵ ਸਿੰਘ ਜੀ ਦੇਵਾਨ, ਬਾਬਾ ਨਰਿੰਦਰ ਸਿੰਘ ਜੀ ਸੱਚਸਰ ਲਾਹੌਰਾ, ਸਰਦਾਰ ਚਰਨ ਸਿੰਘ ਜੀ ਔਰ ਸਮੁੱਚੇ ਹੀ ਜਿੰਨੇ ਵੀ ਬੈਠੇ ਹੋ, ਮੈਂ ਇਕੱਲੇ ਇਕੱਲੇ ਦਾ ਨਾਮ, ਜੇ ਆਪਾਂ ਨਾਮਾਂ ਦੇ ਚੱਕਰਾਂ 'ਚ ਨਾ ਹੀ ਪਈਏ ਅੱਜ, ਕਿਉਂਕਿ ਅੱਜ ਆਪਾਂ ਉਹਨਾਂ ਬਾਬਿਆਂ ਦੀਆਂ ਕਥਾ ਕਹਾਣੀਆਂ ਸੁਣਨੀਆਂ ਨੇ। ਸੋ ਸਾਰੇ ਸਤਿਕਾਰ ਤੇ ਸਨਮਾਨਯੋਗ।
ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ, ਪਹਿਲਾ ਮਰਨ। ਜੀਵਨ ਕੀ ਛੱਡ ਆਸ, ਜੀਵਨ ਕੀ ਛੱਡ ਆਸ। ਹੋ ਸਭਨਾ ਕੀ ਰੇਣੁਕਾ, ਹੋ ਸਭਨਾ ਕੀ ਰੇਣੁਕਾ, ਹੋ ਸਭਨਾ ਕੀ। ਤਾਂ ਆਓ ਹਮਾਰੇ ਪਾਸ, ਤਾਂ ਆਓ ਹਮਾਰੇ ਪਾਸ। ਅੱਜ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਦੇ ਪ੍ਰੋਗਰਾਮ ਦੀ ਗੱਲ ਕਰੀਏ ਤੇ ਆਪਾਂ ਹੀਰਾ ਮਹਿਲ ਦੇ ਵਿੱਚ ਬੈਠੇ ਹਾਂ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ੁਕਰਾਨਾ। ਮਹਾਰਾਜਾ ਹੀਰਾ ਸਿੰਘ ਨੇ ਹੀਰਾ ਮਹਿਲ ਬਣਾਇਆ ਸੀਗਾ। ਉਹਨਾਂ ਦੀ ਜਿਹੜੀ ਅਣਸ ਬਣਸ ਹੈ, ਮਹਾਰਾਜ ਮਹਾਰਾਣੀ ਪ੍ਰੀਤੀ ਕੌਰ, ਉਹਨਾਂ ਨੇ ਸਾਹਿਬਜ਼ਾਦਿਆਂ ਦੇ ਵਾਸਤੇ ਜਿਹੜਾ ਜੋੜ ਮੇਲਾ ਚੱਲਦਾ, ਉਹਦੇ ਸਮਾਗਮ ਕਰਵਾ ਰਹੇ ਨੇ। ਬਹੁਤ ਸੰਗਤ ਆਈ ਹੈ, ਸ਼ਹਿਰ ਦੇ ਇਲਾਕਾ ਨਿਵਾਸੀ ਆਏ ਨੇ। ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ, ਮਹਾਰਾਣੀ ਪ੍ਰੀਤੀ ਕੌਰ ਦਾ ਧੰਨਵਾਦ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦਾ ਜੋੜ ਮੇਲਾ ਕਰਾਇਆ। ਅੱਗੇ ਵਾਸਤੇ ਵੀ ਬੇਨਤੀ ਹੈ ਵੀ ਵੱਧ ਚੜ੍ਹ ਕੇ ਸਮਾਗਮ ਕਰਾਉਣ ਸਾਹਿਬਜ਼ਾਦਿਆਂ ਦੀ ਯਾਦ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।